ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਲੰਡੇ, ਲੰਡਿਆ ਤੋਂ ਜਿਹੜਾ ਪਿੰਡ ਸਮਾਲਸਰ ਨੂੰ ਰੋਡ ਜਾਂਦਾ, ਉਹ ਰੋਡ ਦੇ ਉੱਤੇ ਬਾਈ ਸੜਕ ਦੇ ਉੱਤੇ ਵੱਡੀ ਹਾਈਵੇ ਦੇ ਉੱਤੇ ਜਿਹੜਾ ਸੜਕ ਬਣੀ ਹੋਈ ਆ ਫੋਰ ਲਾਈਨ ਮਿੱਤਰੋ, ਉਹ ਲਾਈਨ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਘਰੇਲੂ ਪਰਿਵਾਰ ਆ। ਬਾਈ ਹੁਣਾਂ ਦੇ ਕੋਲੇ ਇੱਕ ਮੈਂਹ ਵਿਕਾਊ ਆ, ਬਹੁਤ ਚੰਗੇ ਢਾਂਚੇ ਦੀ, ਬਹੁਤ ਪੱਧਰੀ ਸਮੱਧਰੀ, ਸੋਹਣੀ ਸੁਨੱਖੀ ਵੀ ਮੈਂਹ ਬਹੁਤ ਆ ਮਿੱਤਰੋ। ਸਾਰੀ ਜਾਣਕਾਰੀ ਲੈ ਦੂੰਗਾ ਪਿਊਸ ਕਰੀ ਦੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ, ਚੜ੍ਹਦੀ ਕਲਾ ਜੀ ਸਾਰੇ?
ਸਭ ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਚਲੋ, ਆਪਣਾ ਘਰ ਕਿਹੜੇ ਪਾਸੇ ਆ ਗਿਆ ਜੀ?
ਆਪਣੇ ਜੀ ਇੱਕ ਭਲੂਰ ਰੋਡ ਜਾਂਦਾ ਜੀ ਜੌਨ ਸੜਕ ਤੇ।
ਜੀ ਠੀਕ ਆ, ਵੱਡੀ ਸੜਕ ਤੇ ਹੀ ਆ ਗਿਆ, ਨੇੜੇ ਹੀ ਆ ਨਾ?
ਹਾਂਜੀ, ਉਹਦੇ ਉੱਪਰ ਦੂਜਾ ਵੱਡੀ ਸੜਕ ਦੇ ਨੇੜੇ ਆ ਜੀ।
ਹਾਂਜੀ। ਅੱਛਾ, ਕੀ ਨਾਂ ਪੁੱਛ ਕੇ ਆ ਜਾਵੇ ਕਈ ਵਾਰੀ ਫੋਨ ਫਾਨ ਲੱਗ?
ਮੇਰਾ ਨਾਂ ਜੀ ਹੈਗਾ ਜਗਦੇਵ ਸਿੰਘ ਜੀ।
ਜਗਦੇਵ ਸਿੰਘ
ਮੋਬਾਈਲ ਨੰਬਰ ਹੈਗਾ ਜੀ ਇਕਿਆਸੀ ਚਾਰ ਛਿਆਹਠ ਗਿਆਰਾਂ ਦੋ ਸਤਾਹਠ, ਇਕਿਆਸੀ ਚਾਰ ਛਿਆਹਠ ਗਿਆਰਾਂ ਦੋ ਸਤਾਹਠ ਜੀ।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਹੈ ਜੀ। ਅੱਛਾ ਜਗਦੇਵ ਬਾਈ, ਮੈਂਹ ਜਿਹੜੀ ਆਪਾਂ ਵੇਚਣੀ ਹੈ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ, ਇਹ 'ਚ ਹੀ ਹੈਗੇ ਆ ਚਾਰ ਪੰਜ ਦਿਨ ਜੀ।
ਕਿੰਨੇ ਦਿਨ ਪਏ ਇਹਨੇ ਸੂਣ ਦੇ ਵਿੱਚ ਬਈ? ਅਜੇ ਚਾਰ ਪੰਜ ਦਿਨ ਹਜੇ ਲੈ ਜੂਗੀ।
ਹਾਂਜੀ, ਪਹਿਲੇ ਸੂਏ ਚ ਹੋਇਆ ਜੀ ਤੇਰਾਂ, ਬਾਰਾਂ ਤੋਂ ਤੇਰਾਂ ਲੀਟਰ।
ਦੁੱਧ ਕਿੰਨਾ ਚੋਇਆ ਹੋਇਆ ਇਸ? ਬਾਰਾਂ ਤੋਂ ਤੇਰਾਂ ਲੀਟਰ ਦੁੱਧ ਆ ਪਿਛਲੇ ਸੂਏ ਚੋਇਆ ਹੋਇਆ।
ਹਾਂਜੀ
ਠੀਕ ਹੈ। ਠੰਡੀ ਸੀਲ ਆ ਚੋਣ ਚਾਣ ਨੂੰ ਬਾਈ?
ਹਾਂਜੀ ਹਾਂਜੀ ਹਾਂਜੀ
ਉਹ ਥੋੜਾ ਜਿਹਾ ਆਪਣੇ ਤੋਂ ਤਾਂ ਚਲੋ ਉੱਪਰ ਹੀ ਕਰਦੀ ਹੈ ਹਨਾ।
ਹਾਂਜੀ, ਓਪਰਾ ਕਰਦੀ ਵੀ ਘਰੋਂ ਨੀ ਨਾ ਕਿਤੇ ਬਾਹਰ।
ਹੂੰ, ਬਾਹਰ ਨਹੀਂ ਗਈ ਸੀ।
ਹਾਂਜੀ
ਅੱਛਾ, ਟੀਕਾ ਚੰਗਾ ਭਰਾਇਆ ਕਿ ਸਾਹਣ ਤੋਂ ਕ੍ਰੋਸ ਕਰਾਈ ਹੈ?
ਹਾਂ, ਜਿਹੜੇ ਪਿੰਡ ਵਾਲਾ ਆਪੇ ਟੀਕੇ ਦੀ ਹੈ ਜੀ।
ਆਪ ਇਹ ਟੀਕੇ ਦੀ ਆ ਤੇ ਪਿੰਡ ਦਾ ਸਾਹਣ ਉਹਦੇ ਤੋਂ ਕ੍ਰੋਸ ਹੋਈ ਹੋਈ ਹੈ।
ਹਾਂਜੀ,
ਜੇ ਆਪਣੇ ਘਰੇ ਰੱਖਣ ਵਾਲੇ ਕਿਸੇ ਭਰਾ ਨੂੰ ਦੇ ਦਈਏ, ਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਕੋਈ ਲਾਂਭਾ ਨਹੀਂ, ਰੇਟ ਫੋਨ ਤੇ।
ਠੀਕ ਹੈ। ਕੀ ਰੇਟ ਰੱਖਾਂਗੇ ਮਹਾਰਾਜ ਜੀ? ਤੋਰੀ ਮਾੜਾ ਜਿਹਾ ਕੱਢੀ ਬੰਦ। ਲੈ ਵੀ ਮਿੱਤਰੋ, ਤੁਰਦੀ ਦੇਖ ਲਓ, ਕਰਮ ਵਾਲੀ ਐਨ ਭਲਵਾਨ ਵਰਗੀ ਪਈ ਆ ਝੋਟੀ।
ਬਸ ਬਸ ਬਸ।
ਪਾ ਮੰਨ ਲਓ ਕਹਿਣ ਤੋਂ ਭਾਵ ਗੋਲ ਮਟੋਲ, ਸੋਹਣੀ ਸੁਨੱਖੀ, ਸਿੰਗਾਂ ਸੁੰਗਾਂ ਦੀ ਵੀ ਬਹੁਤ ਸੋਹਣੀ ਆ ਬਾਈ, ਬਣਦੀ ਤਣਦੀ ਆ, ਪੱਧਰੀ ਸਮੱਧਰੀ ਝੋਟੀ ਆ। ਰੇਟ ਫੋਨ ਦੇ ਉੱਤੇ ਆ ਬਾਈ ਜਗਦੇਵ ਦੇ ਕੋਲੇ ਇਹ ਖੜੀ ਹੋਈ ਆ ਪਿੰਡ ਲੰਡਿਆਂ ਦੇ ਵਿੱਚ ਮਿੱਤਰੋ। ਲੇਵੇ ਭਾਂਡੇ ਵੱਲੋਂ ਬਹੁਤ ਖਰੀ ਆ ਕਰਮ ਵਾਲੀ ਨੂੰ, ਥਣ ਥੁਣ ਡਾਢਾ ਚੰਗਾ ਲੱਗਾ ਹੋਇਆ। ਬਰੀਕੀ ਬਰੂਕੀ ਹਜੇ ਮੈਂਹ ਝੋਟੀ ਨੇ ਬਣਨਾ, ਸੂਣ ਦੇ ਵਿੱਚ ਪੰਜ ਸੱਤ ਦਿਨ ਲੈ ਜਾਣੇ ਆ ਤੇ ਸੋਹਣੀ ਨਿਖਰ ਜਾਣਾ ਇਹਨੇ ਬਾਈ ਥੱਲੋਂ ਕਰਮ ਵਾਲੀ ਨੇ। ਬਣ ਦਿਓ ਬਸ ਜੀ। ਤੇ ਰੇਟ ਇਹਦਾ ਫੋਨ ਦੇ ਉੱਤੇ ਕਰੂਗਾ ਜਗਦੇਵ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਲੰਡਿਆ, ਜ਼ਿਲ੍ਹਾ ਮੋਗਾ ਵਾ ਮਿੱਤਰੋ। ਵੱਡਾ ਜਿਹੜਾ ਭਲੂਰ ਵਾਲਾ ਰੋਡ ਆ, ਉਹ ਰੋਡ ਦੇ ਉੱਤੇ ਬਾਈ ਦਾ ਰਹਿਣ ਵਸੇਰਾ ਵਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।